ਪੰਜਾਬ ਦੀਆਂ ਚਾਰ ਵਿਧਾਨ ਸਭਾ ਸੀਟਾਂ ਦੇ ਨਤੀਜੇ ਆ ਚੁੱਕੇ ਨੇ, ਜਿਨ੍ਹਾਂ ਦੇ ਵਿੱਚੋਂ ਤਿੰਨ ਸੀਟਾਂ ਤੇ ਆਮ ਆਦਮੀ ਪਾਰਟੀ ਨੇ ਵੱਡੀ ਜਿੱਤ ਹਾਸਲ ਕੀਤੀ ਹੈ ਤੇ ਇੱਕ ਸੀਟ ਤੇ ਕਾਂਗਰਸ ਪਾਰਟੀ ਨੇ ਜਿੱਤ ਹਾਸਲ ਕੀਤੀ ਹੈ। ਦੋ ਵੱਡੇ ਗੜ੍ਹ ਕਾਂਗਰਸ ਪਾਰਟੀ ਦੇ, ਜਿਨ੍ਹਾਂ ਦੇ ਵਿੱਚ ਇੱਕ ਸੀ ਗਿੱਦੜਬਾਹਾ ਤੇ ਦੂਜਾ ਸੀ ਡੇਰਾ ਬਾਬਾ ਨਾਨਕ, ਜਿਨ੍ਹਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਭਾਵੇਂ ਕਿ ਬੜੇ ਵੱਡੇ ਨਾਮ ਨਹੀਂ ਸਨ, ਪਰ ਉਹਨਾਂ ਨੇ ਜਿੱਤ ਬੜੀ ਵੱਡੀ ਹਾਸਲ ਕਰ ਲਈ ਹੈ। ਜੇਕਰ ਗੱਲ ਕੀਤੀ ਜਾਵੇ ਬਰਨਾਲਾ ਵਿਧਾਨ ਸਭਾ ਹਲਕੇ ਦੀ, ਤਾਂ ਇੱਥੇ ਮੀਤ ਹੇਅਰ ਇੱਕ ਵੱਡਾ ਨਾਮ ਸੀ, ਪਰ ਉਹਨਾਂ ਦੇ ਖਿਲਾਫ ਵੀ ਇੱਕ ਆਮ ਵਰਕਰ ਦੇ ਵੱਲੋਂ ਟਿਕਟ ਦੇ ਉੱਤੇ ਚੋਣ ਲੜ ਕੇ ਜਿੱਤ ਹਾਸਲ ਕੀਤੀ ਗਈ ਹੈ। ਤਾਂ ਤਿੰਨ ਵੱਡੇ ਚਿਹਰੇ ਜਾਂ ਤਿੰਨ ਵੱਡੇ ਨਾਮ ਪੰਜਾਬ ਦੀ ਸਿਆਸਤ ਦੇ ਇਸ ਚੋਣ ਦੇ ਵਿੱਚ ਹਾਰ ਗਏ ਨੇ ਅਤੇ ਉਹਨਾਂ ਦੇ ਖਿਲਾਫ ਆਮ ਉਮੀਦਵਾਰਾਂ ਨੂੰ ਲੋਕਾਂ ਨੇ ਜਿਤਾ ਦਿੱਤਾ ਹੈ। ਭਾਵ ਜਿਨ੍ਹਾਂ ਦਾ ਕੋਈ ਜ਼ਿਆਦਾ ਵੱਡਾ ਚਰਚਾ ਨਹੀਂ ਸੀ, ਜ਼ਿਆਦਾ ਵੱਡਾ ਨਾਮ ਨਹੀਂ ਸੀ, ਉਹ ਉਮੀਦਵਾਰ ਇਹਨਾਂ ਤਿੰਨ ਹਲਕਿਆਂ ਵਿੱਚੋਂ ਜਿੱਤੇ ਆ। ਪਰ ਚੌਥਾ ਵਿਧਾਨ ਸਭਾ ਹਲਕਾ ਚੱਬੇਵਾਲ, ਜਿੱਥੇ ਰਾਜਕੁਮਾਰ ਚੱਬੇਵਾਲ ਨੇ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਆਏ ਤੇ ਹੁਸ਼ਿਆਰਪੁਰ ਤੋਂ ਐਮਪੀ ਦੀ ਚੋਣ ਲੜ ਕੇ ਜਿੱਤ ਗਏ ਅਤੇ ਹੁਣ ਉਹਨਾਂ ਦੇ ਪੁੱਤਰ ਨੂੰ ਵੀ ਲੋਕਾਂ ਨੇ ਫਤਵਾ ਦਿੱਤਾ ਹੈ ਅਤੇ ਵੱਡੀ ਲੀਡ ਦੇ ਨਾਲ ਜਿਤਾ ਕੇ ਉਹਨਾਂ ਦੇ ਪੁੱਤਰ ਨੂੰ ਵੀ ਚੱਬੇਵਾਲ ਹਲਕੇ ਤੋਂ ਵਿਧਾਇਕ ਬਣਾ ਕੇ ਵਿਧਾਨ ਸਭਾ ਭੇਜ ਦਿੱਤਾ ਹੈ। ਜੇ ਗੱਲ ਕੀਤੀ ਜਾਵੇ ਗਿੱਦੜਬਾਹਾ ਹਲਕੇ ਦੀ, ਜਿੱਥੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਿੰਪੀ ਢਿੱਲੋਂ ਦੇ ਵੱਲੋਂ ਜਿੱਤ ਹਾਸਲ ਕੀਤੀ ਗਈ ਹੈ, ਜਿਨ੍ਹਾਂ ਦੇ ਵੱਲੋਂ ਇਸ ਹਲਕੇ ਦੇ ਵਿੱਚੋਂ ਵੱਡੀ ਲੀਡ ਜਿਹੜੀ ਹੈ 20,000 ਤੋਂ ਵੱਧ ਵੋਟਾਂ ਦੇ ਨਾਲ ਜਿੱਤ ਹਾਸਲ ਕੀਤੀ ਗਈ ਹੈ। ਰਾਜਾ ਵੜਿੰਗ ਆਪਣਾ ਗੜ੍ਹ ਸਮਝਦੇ ਸੀ ਗਿੱਦੜਬਾਹਾ ਨੂੰ ਅਤੇ ਇਸ ਹਲਕੇ 'ਚ ਗਿੱਦੜਬਾਹਾ ਦੇ ਲੋਕਾਂ ਨੇ ਦੱਸ ਦਿੱਤਾ ਹੈ ਕਿ ਕੋਈ ਵੱਡਾ ਲੀਡਰ ਨਹੀਂ ਹੈ, ਲੋਕਾਂ ਦੇ ਸਾਹਮਣੇ ਲੋਕ ਕਿਸੇ ਨੂੰ ਵੀ ਫਤਵਾ ਦੇ ਸਕਦੇ ਆ। ਤਾਂ ਫਿਰ ਇਸ ਹਲਕੇ ਦੇ ਵਿੱਚੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਲੋਕਾਂ ਨੇ ਇੰਨੀ ਵੱਡੀ ਗਿਣਤੀ ਦੇ ਵਿੱਚ ਵੋਟਾਂ ਨਾਲ ਜਿਤਾਇਆ ਹੈ ਕਿ 20,000 ਨੂੰ ਪਾਰ ਇਹ ਲੀਡ ਕਰ ਗਈ ਹੈ, ਜੋ ਰਾਜਾ ਵੜਿੰਗ ਦੀ ਪਤਨੀ ਨੂੰ ਹਰਾਉਣ ਦੇ ਵਿੱਚ ਡਿੰਪੀ ਢਿੱਲੋਂ ਕਾਮਯਾਬ ਹੋਏ ਨੇ। ਇਸ ਤੋਂ ਇਲਾਵਾ ਜੇ ਗੱਲ ਕਰੀਏ ਦੂਸਰੇ ਹਲਕੇ ਡੇਰਾ ਬਾਬਾ ਨਾਨਕ ਦੀ, ਜਿੱਥੇ ਸੁਖਜਿੰਦਰ ਸਿੰਘ ਰੰਧਾਵਾ ਆਪਣਾ ਗੜ੍ਹ ਸਮਝਦੇ ਸੀ ਜਿਸ ਨੂੰ, ਉੱਥੇ ਵੀ ਲੋਕਾਂ ਦੇ ਵੱਲੋਂ ਆਮ ਆਦਮੀ ਪਾਰਟੀ ਨੂੰ ਫਤਵਾ ਦਿੱਤਾ ਗਿਆ ਹੈ। ਸੁਖਜਿੰਦਰ ਰੰਧਾਵਾ ਇੱਥੋਂ ਲਗਾਤਾਰ ਵਿਧਾਇਕ ਜਿੱਤਦੇ ਆ ਰਹੇ ਸੀ, ਗੁਰਦਾਸਪੁਰ ਤੋਂ ਐਮਪੀ ਦੀ ਚੋਣ ਲੜੀ ਤੇ ਫਿਰ ਵੀ ਜਿੱਤੇ, ਪਰ ਇਸ ਜ਼ਿਮਨੀ ਚੋਣ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਦੇ ਵੱਲੋਂ ਜੋ ਆਪਣੀ ਪਤਨੀ ਨੂੰ ਟਿਕਟ ਦਵਾਈ ਗਈ, ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ, ਪਰ ਲੋਕਾਂ ਨੇ ਫਤਵਾ ਨਹੀਂ ਦਿੱਤਾ ਅਤੇ ਇਸ ਹਲਕੇ ਦੇ ਵਿੱਚੋਂ ਲੋਕਾਂ ਨੇ ਆਮ ਆਦਮੀ ਪਾਰਟੀ ਦਾ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਨੂੰ ਜਿਤਾ ਦਿੱਤਾ। 5722 ਵੋਟਾਂ ਦੇ ਨਾਲ ਰੰਧਾਵਾ ਨੇ ਇੱਥੇ ਸੁਖਜਿੰਦਰ ਰੰਧਾਵਾ ਦੀ ਪਤਨੀ ਨੂੰ ਹਰਾਇਆ ਹੈ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਇਹ ਦੂਜੀ ਵੱਡੀ ਸੀਟ ਇਸ ਚਾਰ ਸੀਟਾਂ ਦੇ ਵਿੱਚੋਂ ਜਿੱਤੀ ਹੈ। ਜੇਕਰ ਗੱਲ ਕੀਤੀ ਜਾਵੇ ਅਗਲੇ ਹਲਕੇ ਚੱਬੇਵਾਲ ਦੀ, ਚੱਬੇਵਾਲ ਹਲਕੇ ਦੇ ਵਿੱਚ ਵੀ ਆਮ ਆਦਮੀ ਪਾਰਟੀ ਨੂੰ ਵੱਡੀ ਜਿੱਤ ਹਾਸਲ ਹੋਈ ਹੈ। ਉਹ ਲਗਭਗ 28,000 ਦੇ ਕਰੀਬ ਵੋਟਾਂ ਦੇ ਨਾਲ ਇਸ ਹਲਕੇ ਦੇ ਵਿੱਚੋਂ ਜੇਤੂ ਰਹੇ ਨੇ। ਤਾਂ ਉਹਨਾਂ ਦਾ ਦਬਦਬਾ, ਰਾਜਕੁਮਾਰ ਚੱਬੇਵਾਲ ਦਾ ਲੋਕਾਂ ਦੇ ਨਾਲ ਰਿਸ਼ਤਾ ਇਹ ਦਰਸਾਉਂਦਾ ਹੈ ਕਿ ਇਸ ਤਰੀਕੇ ਦੀ ਜਿੱਤ ਉਹਨਾਂ ਨੂੰ ਹਾਸਲ ਹੋਈ ਹੈ ਕਿ ਇੱਕ ਪਾਸੜ ਮੁਕਾਬਲਾ ਕਿਸੇ ਨਾਲ ਦਿਖਾਈ ਹੀ ਨਹੀਂ ਦਿੱਤਾ ਅਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਇਸ਼ਾਂਕ ਨੂੰ ਲੋਕਾਂ ਨੇ ਵੱਡੇ ਬਹੁਮਤ ਦੇ ਨਾਲ ਵਿਧਾਨ ਸਭਾ ਭੇਜ ਦਿੱਤਾ ਹੈ। ਅਗਲਾ ਹਲਕਾ ਹੈ ਬਰਨਾਲਾ, ਜਿੱਥੇ ਆਮ ਆਦਮੀ ਪਾਰਟੀ ਮੀਤ ਹੇਅਰ ਸਿੱਧੇ ਤੌਰ ਤੇ ਇਸ ਚੋਣ ਦੇ ਵਿੱਚ ਪੂਰੀ ਜਾਨ ਲਾ ਕੇ ਲੜਦੇ ਦਿਖਾਈ ਦਿੱਤੇ, ਪਰ ਮੀਤ ਹੇਅਰ ਦਾ ਉਹ ਵਿਕਾਸ ਵਾਲਾ ਨਾਅਰਾ ਵੀ ਕੰਮ ਨਹੀਂ ਆਇਆ। ਲੋਕਾਂ ਨੇ ਵਿਕਾਸ ਦੇ ਨਾਂ ਤੇ ਵੋਟਾਂ ਨਹੀਂ ਪਾਈਆਂ ਅਤੇ ਕਾਂਗਰਸ ਪਾਰਟੀ ਦੇ ਉਮੀਦਵਾਰ ਕਾਲਾ ਢਿੱਲੋਂ ਨੂੰ 2157 ਵੋਟਾਂ ਦੇ ਨਾਲ ਲੋਕਾਂ ਨੇ ਜਿਤਾ ਦਿੱਤਾ ਤੇ ਆਮ ਆਦਮੀ ਪਾਰਟੀ ਜਿਸ ਨੂੰ ਰਾਜਧਾਨੀ ਸਮਝਦੀ ਸੀ, ਉੱਥੋਂ ਆਪ ਨੂੰ ਹਾਰ ਝੱਲਣੀ ਪਈ ਹੈ। ਤਾਂ ਜਿੱਥੇ ਪੂਰੀਆਂ ਬਾਕੀ ਦੀਆਂ ਤਿੰਨ ਸੀਟਾਂ ਜਿੱਥੇ ਕਾਂਗਰਸ ਪਾਰਟੀ ਦਾ ਦਬਦਬਾ ਰਹਿੰਦਾ ਸੀ, ਉੱਥੋਂ ਆਮ ਆਦਮੀ ਪਾਰਟੀ ਜਿੱਤੀ ਹੈ, ਪਰ ਜਿੱਥੇ ਆਪ ਦਾ ਦਬਦਬਾ ਸੀ, ਉੱਥੇ ਕਾਂਗਰਸ ਪਾਰਟੀ ਨੇ ਝੰਡਾ ਗੱਡ ਦਿੱਤਾ ਹੈ। ਤਾਂ ਇਹ ਚੋਣ ਬਹੁਤ ਤਰੀਕਿਆਂ ਦੇ ਨਾਲ ਨਵੇਂ ਸੰਦੇਸ਼ ਦੇ ਰਹੀ ਹੈ ਕਿ ਜਿੱਥੇ ਲੀਡਰ ਆਪਣੇ ਹਲਕਿਆਂ ਨੂੰ ਆਪਣਾ ਗੜ੍ਹ ਸਮਝਣ ਲੱਗ ਜਾਂਦੇ ਆ ਜਾਂ ਫਿਰ ਆਪਣੀ ਇੱਕ ਵੋਟ ਬੈਂਕ ਪੱਕੀ ਸਮਝਣ ਲੱਗ ਜਾਂਦੇ ਆ ਕਿ ਲੋਕ ਸਾਡੇ ਨਾਲ ਹੀ ਨੇ, ਇੱਥੋਂ ਨਹੀਂ ਹਿੱਲਣਗੇ, ਉਹ ਸਭ ਕੁਝ ਬਦਲਦਾ ਇਸ ਵਾਰ ਇਹਨਾਂ ਜ਼ਿਮਨੀ ਚੋਣਾਂ 'ਚ ਦਿਖਾਈ ਦਿੱਤਾ ਹੈ। ਭਾਵੇਂ ਆਮ ਆਦਮੀ ਪਾਰਟੀ ਦਾ ਗੜ੍ਹ ਬਰਨਾਲਾ ਸੀ, ਉੱਥੋਂ ਕਾਂਗਰਸ ਜਿੱਤ ਗਈ ਤੇ ਜਿੱਥੇ ਕਾਂਗਰਸ ਦਾ ਗੜ੍ਹ ਮੰਨਿਆ ਜਾਂਦਾ ਸੀ, chabbewal ਹੋਵੇ ਚਾਹੇ ਹੋਵੇ ਡੇਰਾ ਬਾਬਾ ਨਾਨਕ ਤੇ ਗਿੱਦੜਬਾਹਾ, ਇਹਨਾਂ ਹਲਕਿਆਂ 'ਚ ਕਾਂਗਰਸ ਪਾਰਟੀ ਦੇ ਧੁਰੰਧਰ ਲੀਡਰ ਪ੍ਰਚਾਰ ਕਰ ਰਹੇ ਸੀ, ਆਪਣੇ ਪਰਿਵਾਰਾਂ ਦੇ ਲਈ ਟਿਕਟਾਂ ਉਹਨਾਂ ਨੇ ਲਈਆਂ ਸੀ, ਪਰ ਉਹਨਾਂ ਨੂੰ ਲੋਕਾਂ ਨੇ ਦਿਖਾ ਦਿੱਤਾ ਹੈ ਕਿ ਇਹ ਕਿਸੇ ਲੀਡਰ ਦੀ ਕੋਈ ਵੀ ਜਗੀਰ ਨਹੀਂ ਹੈ। ਕਿਸੇ ਵੀ ਹਲਕੇ ਦੇ ਵਿੱਚ ਕੋਈ ਲੀਡਰ ਆਪਣੇ ਆਪ ਨੂੰ ਵੱਡਾ ਨਾ ਸਮਝੇ ਜਾਂ ਫਿਰ ਕਹਿ ਲਈਏ ਕਿ ਆਪਣੇ ਆਪ ਨੂੰ ਇਸ ਤਰ੍ਹਾਂ ਨਾ ਸਮਝੇ ਕਿ ਮੈਨੂੰ ਕੋਈ ਨਹੀਂ ਹਰਾ ਸਕਦਾ। ਤਾਂ ਲੀਡਰਾਂ ਨੂੰ ਇਹਨਾਂ ਚੋਣਾਂ ਦੇ ਵਿੱਚ ਸਬਕ ਲੋਕਾਂ ਨੇ ਜ਼ਰੂਰ ਸਿਖਾਇਆ ਕਹਿ ਸਕਦੇ ਹਾਂ। ਆਮ ਆਦਮੀ ਪਾਰਟੀ ਨੇ ਵੱਡੀ ਜਿੱਤ ਹਾਸਲ ਕੀਤੀ ਹੈ। 91 ਵਿਧਾਇਕ ਰਹਿ ਗਏ ਸੀ ਕਿਉਂਕਿ ਮੀਤ ਹੇਅਰ ਐਮਪੀ ਬਣੇ, ਜਿਸ ਤੋਂ ਬਾਅਦ 92 ਤੋਂ ਘਟ ਕੇ 91 ਜਿਹੜੀਆਂ ਉਹ ਲੋਕ ਸਭਾ ਵਿਧਾਨ ਸਭਾ ਚੋਣਾਂ ਦੇ ਵਿੱਚ ਜੋ ਸੀਟਾਂ 92 ਮਿਲੀਆਂ ਸੀ, ਉਹ 91 ਹੋਈਆਂ ਤੇ 91 ਤੋਂ ਹੁਣ ਤਿੰਨ ਇਹ ਸੀਟਾਂ ਜਿੱਤ ਕੇ 94 ਦੇ ਉੱਤੇ ਆਮ ਆਦਮੀ ਪਾਰਟੀ ਪਹੁੰਚ ਚੁੱਕੀ ਹੈ। ਤਾਂ ਇਹ ਵੱਡਾ ਇਤਿਹਾਸ ਆਮ ਆਦਮੀ ਪਾਰਟੀ ਨੇ ਅੱਜ ਰਚਿਆ ਹੈ ਤੇ ਤਿੰਨੇ ਹਲਕਿਆਂ ਦੀ ਜਿੱਤ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੇ ਲੋਕਾਂ ਦਾ ਧੰਨਵਾਦ ਕੀਤਾ ਹੈ ਅਤੇ ਆਖਿਆ ਕਿ ਜੋ ਵਾਅਦੇ ਜ਼ਿਮਨੀ ਚੋਣਾਂ ਦੇ ਵਿੱਚ ਅਸੀਂ ਲੋਕਾਂ ਨਾਲ ਕੀਤੇ ਸੀ, ਉਹਨਾਂ ਨੂੰ ਵੀ ਪੂਰੇ ਕਰਾਂਗੇ। ਤਾਂ ਕਾਂਗਰਸ ਪਾਰਟੀ ਜਿੱਥੇ ਇੱਕ ਸੀਟ ਜਿੱਤ ਕੇ ਖੁਸ਼ੀ ਮਨਾ ਰਹੀ ਹੈ, ਉੱਥੇ ਹੀ ਆਮ ਆਦਮੀ ਪਾਰਟੀ ਤਿੰਨ ਸੀਟਾਂ ਜਿੱਤ ਕੇ ਦਾਅਵੇ ਠੋਕ ਰਹੀ ਹੈ ਕਿ ਅਸੀਂ ਵਿਕਾਸ ਦੇ ਨਾਂ ਤੇ ਲੋਕਾਂ ਦੇ ਵਿੱਚ ਹਰਮਨ ਪਿਆਰਤਾ ਆਪਣੀ ਵਧਾ ਰਹੇ ਹਾਂ ਅਤੇ ਕੰਮ ਕਰ ਰਹੇ ਹਾਂ ਲੋਕਾਂ ਦੇ। ਇਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਬਾਗੋ ਬਾਗ ਹੈ। ਮੁੱਖ ਮੰਤਰੀ ਭਗਵੰਤ ਮਾਨ ਖੁਸ਼ ਨੇ। ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਵੀ ਇਸੇ ਮਸਲੇ ਨੂੰ ਲੈ ਕੇ ਲੋਕਾਂ ਦਾ ਧੰਨਵਾਦ ਕਰਨਗੇ। ਤਾਂ ਲਗਾਤਾਰ ਆਮ ਆਦਮੀ ਪਾਰਟੀ ਜਿੱਤ ਦੇ ਜਸ਼ਨ ਮਨਾ ਰਹੀ ਹੈ ਕਿਉਂਕਿ 91 ਤੋਂ 94 ਸੀਟਾਂ ਤੇ ਇਹ ਸੀਟਾਂ ਜਿੱਤ ਕੇ ਆਮ ਆਦਮੀ ਪਾਰਟੀ ਵਿਧਾਨ ਸਭਾ ਦੇ ਵਿੱਚ ਸਭ ਤੋਂ ਜ਼ਿਆਦਾ ਸੀਟਾਂ ਜਿੱਤਣ ਵਾਲੀ ਪਾਰਟੀ ਬਣ ਗਈ ਹੈ। ਤਾਂ ਕਾਂਗਰਸ ਪਾਰਟੀ ਇਸ ਗੱਲ ਦੀ ਖੁਸ਼ੀ ਮਨਾ ਰਹੀ ਹੈ ਬਰਨਾਲੇ ਦੇ ਵਿੱਚ ਕਿ ਅਸੀਂ ਆਮ ਆਦਮੀ ਪਾਰਟੀ ਦੇ ਗੜ੍ਹ ਦੇ ਵਿੱਚੋਂ ਜਿੱਤ ਹਾਸਲ ਕੀਤੀ ਹੈ। ਤਾਂ ਇਹਨਾਂ ਸੀਟਾਂ ਦੇ ਵਿੱਚੋਂ ਜੋ ਰਿਜ਼ਲਟ ਆਇਆ, ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੀ ਰਾਏ ਜ਼ਰੂਰ ਦਿਓ।